ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਜਾਤੇਕੋਟ ਪਹੁੰਚ ਚੁੱਕੇ ਜੀ ਆਪਾਂ ਬਾਈ ਬਲਜਿੰਦਰ ਸਿੰਘ ਕੋਲ। ਦੇਖੋ ਅੱਜ ਵੀ ਬਾਈ ਉਹ 6-7 ਲੈ ਆਪਾਂ ਝੋਟੀਆਂ ਲੈ ਕੇ ਆਏ ਆ ਤੇ ਬਿਲਕੁਲ ਨਿੱਕੇ ਨਿੱਕੇ ਭਾਈ ਹੋਣਗੇ ਅੱਜ ਵੀ। ਤੇ ਸ਼ੁਰੂ ਕਰੀਏ ਬਾਈ, ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ? ਵਧੀਆ ਚਾਹੀਦਾ,
ਹੋਰ ਸੁਣਾਓ ਜੀ?
ਠੀਕ ਠਾਕ। ਬਾਕੀ ਸਾਰੇ ਭੈਣ ਭਰਾਵਾਂ ਵੀਰਾਂ ਨੂੰ, Sandeep dairy farm ਵੇਖਣ ਵਾਲਿਆਂ ਨੂੰ ਤਹਿ ਦਿਲੋਂ ਧੰਨਵਾਦ। ਹਾਂ, ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਵੀਰਾਂ ਦਾ ਹੀ। ਮੈਨੇ ਬਹੁਤ ਸਹਿਯੋਗ ਆ ਇਸ ਚੈਨਲ ਨੂੰ ਤੇ ਇਦਾਂ ਹੀ ਮਹਾਰਾਜ ਦਿੰਦਾ ਰਹੇ।
ਬਾਜੀ ਬਸ ਬਸ ਸਿੱਧਾ ਹੀ।
ਚਲੋ ਸੱਚਾਈ ਤੇ ਚੱਲਦੇ ਰਹੀਏ ਮਹਾਰਾਜ, ਹਾਂ ਹੱਕ ਦੀ ਦੇਈ ਜਾਵੇ, ਸੱਚਾਈ ਤੇ ਚੱਲਦੇ ਰਹੀਏ, ਬਸ ਇੰਨਾ ਕੀ ਪਹਿਰਾ ਦਈਏ।
ਬਿਲਕੁਲ ਬਿਲਕੁਲ ਜੀ ਬਾਈ, ਬਿਲਕੁਲ ਬਿਲਕੁਲ ਜੀ, ਬਿਲਕੁਲ। ਚਲੋ ਬਸ ਵਧੀਆ।
ਬਾਕੀ ਹੋਰ ਸੁਣਾਓ?
ਵੇਖੇ ਮਾਲ ਜੀ ਬਾਈ ਜੀ?
ਵੇਖ ਗਿਆ ਮਾਲ ਤੇ ਸਗੋਂ ਦੋਹਰੇ ਇੱਥੇ ਵੇਖ ਗਿਆ ਸੀ ਇੱਕ ਦੋ ਡੰਗਰ, ਇੱਕ ਪਹਿਲੇ ਨੰਬਰ ਵਾਲੀ, ਇੱਕ ਦੂਜੇ ਵਾਲੀ ਬੂਰੀ।
ਹਾਂਜੀ ਹਾਂਜੀ ਹਾਂਜੀ। ਹਾਂ, ਬੂਰੀ ਦੇ ਮੈਨੂੰ ਬੜੇ ਫੋਨ ਆਏ ਮੇਰੇ ਬੜੇ, ਮੈਂ ਕਿਹਾ ਬਾਈ ਜੀ ਵਾਲਾ ਵੇਖ ਕੀ ਕਰ ਰਹੀ।
ਇਹ ਦੋ। ਅੱਛਾ, ਹਾਂਜੀ ਹਾਂਜੀ।
ਕਿੰਨੇ ਵੇਚ ਸੀ ਮੁੱਲ, ਕਿੰਨੇ ਕਿੰਨੇ?
92।
92,000।
ਹਾਂ, ਤੇ ਦੂਜੀ ਦਾ 1.5 ਪਾਇਆ।
ਹਾਂ, ਮਈਆਂ ਬਾਈ ਜੀ ਬਹੁਤ ਵੱਡੀਆਂ ਸੀ।
ਹਾਂ ਨਹੀਂ ਵੱਡੀਆਂ 92, ਚਲੋ ਹਜ਼ਾਰ ਕੁ ਵਧੋ ਵਧੀ ਤੋੜ ਗਏ ਸੀ ਬੰਦੇ ਤੇ ਮੁੜ ਕੇ ਉਹਨਾਂ ਨੂੰ 94 ਵੀ ਇੱਥੇ ਦਿੰਦੇ।
ਹਾਂ, ਕਿੱਥੇ ਲੈ ਗਏ ਜੀ ਉਹ?
ਇਹ ਇੱਧਰ ਗਈ ਬਾਰਡਰ ਵਾਲੀ। ਹਾਂਜੀ, ਤਰਨ ਤਾਰਨ।
ਅੱਛਾ, ਤਰਨ ਤਾਰਨ ਸਾਹਿਬ।
ਹਾਂ ਹਾਂਜੀ।
ਠੀਕ ਆ।
ਤੇ ਬਹੁਤ ਚੰਗੀ ਮੈਂ ਸੂਬੀ ਬੂਰੀ ਕੱਟੀ ਦਿੱਤੀ ਨੀਲੀ ਦੀ, ਫਾਇਦਾ ਹੀ।
ਕੱਟੀ ਕੱਟੀ, ਹਾਂ, ਫਾਇਦਾ ਹੀ ਹੋ ਗਿਆ ਨਾ ਫਿਰ।
ਹਾਂਜੀ। ਤੇ
ਚਲੋ ਅੱਜ ਬਾਈ ਜੀ ਕਿੰਨੇ ਫਿਰ?
ਅੱਜ ਚਾਰ ਪੰਜ ਡੰਗਰ ਹੈਗੇ ਹਮੇਸ਼ਾ।
ਠੀਕ ਆ, ਕਰੀ ਸ਼ੁਰੂ ਜੀ।
ਆਹੋ ਹਾਂਜੀ।
ਇਹ ਗੱਭਣ ਹੈ ਬਾਈ ਜੀ?
ਇਹ ਗੱਭਣ ਹੈ।
ਠੀਕ ਆ, ਚੰਗੀ ਬਾਈ ਜੀ ਮੈਂ ਹਨਾ ਜੀ।
ਹਾਂ ਨਹੀਂ ਬਹੁਤ ਚੰਗੀ।
ਲਓ ਜੀ, ਗੱਭਣ ਝੋਟੀ ਤੇ ਵੇਖੋ ਕਰਾਂ ਦੀ, ਤੈਨੂੰ ਦਿਖਾ ਲੇਵਾ ਲਵਾ ਚੰਗਾ ਪਹਿਲਾਂ ਖਾਣ ਤੋਂ ਆ ਵੇਖੋ ਝੋਟੀ ਚੰਗੀ ਆ। ਬਾਈ ਜੀ ਕਿੰਨਾ ਕੁ ਦੁੱਧ ਤੁਹਾਡਾ ਦੁੱਧ?
ਦੁੱਧ ਆਪਾਂ ਪਿੰਡੋਂ ਲਈ ਸੰਦੀਪ ਸਿੰਘ 10-11 ਲੀਟਰ ਕਰਦੀ ਰਹੀ ਹੈ।
ਅੱਛਾ ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਹਾਂ ਆ ਜਾ।
ਹਾਂ ਰੱਖ ਥੱਲੇ।
ਹਾਂ ਹਾਂ, ਠੀਕ ਆ। ਤੇ ਮੈਂ ਵੀ ਸਾਫ ਆ ਜੀ ਫਿਰ।
ਨਹੀਂ ਬਹੁਤ ਸਾਫ ਹੈ ਸੰਦੀਪ ਸਿੰਘ, ਟਿੱਪਣ ਤੁੱਪਣ ਏਡੀ ਆ, ਕੋਈ ਗੱਲ ਨਹੀਂ ਕਰਨ ਵਾਲੀ।
ਹਾਂ ਹਾਂਜੀ ਹਾਂਜੀ।
ਅਜੇ 24 ਨੂੰ ਇਹਦੇ ਦਿਨ ਪੂਰੇ, ਅੱਜ 24 ਆ ਕਿ 23?
ਅੱਜ 24 ਪੰਜ ਚਾਰ ਤਾਂ ਲੈ ਜਾਓ ਜੀ, ਲੈ ਬਣਦੇ ਜਾਂਦੀ ਹੈ।
24 ਨੂੰ ਆ ਦਿਨ ਪੂਰੇ ਹੋ ਗਏ, ਉੱਤੇ ਉੱਤੇ 5-6 ਦਿਨ ਖੜਨੇ, ਬਣਦੀ ਚੰਗਾ ਮੈਂ, ਹਾਂ ਦੁੱਧ ਨੂੰ ਵੀ ਚੰਗਾ।
ਠੀਕ ਆ,
ਇਹਦਾ ਸੰਦੀਪ ਸਿੰਘ ਮੁੱਲ ਤੇ 80 85 ਭਾਵੇਂ ਕਰੀਏ ਤੇ 76 ਦੀ ਦੇਵਾਂਗੇ, ਹਜ਼ਾਰ ਛੋੜ 75,000 ਦੀ।
ਜੈ ਜੀ ਬਾਈ ਜੀ।
ਹੈਂ ਜਾਇਜ਼ ਮੁੱਲ ਪਾਉਣੇ ਆ।
ਚੱਲਣ ਦੋ, ਬਿਲਕੁਲ ਜੈ ਜੀ ਮੁੱਲ ਵੇਖੀ ਚਲੋ ਕਰਾਂ ਦੇ।
ਹਾਂਜੀ। ਤੇ ਵੇਖੋ ਉਹਦਾ ਥੋੜਾ ਜਿਹਾ ਕੈਮਰੇ ਤੋਂ ਘਬਰਾਉਂਦੀ ਆ, ਉਹਦਾ ਠੰਡੀ ਠੰਡੀ।
ਬਸ ਠੀਕ ਆ। ਨਾ ਨੇੜੇ ਦਿਖਾ ਦੇ। ਹਾਂ
ਲਓ ਯਾਰ ਆ ਵੇਖੋ, ਉਦਾਂ ਹੀ ਥੋੜਾ ਜਿਹਾ ਉਹਦਾ ਵੇਖ ਕੇ ਡਰਦੀ ਸੰਦੀਪ ਵਾਲ ਵੀ, ਅਰੇ ਹੁਣੇ ਚੜਾਉਣ ਲੈਣ ਆ ਗਿਆ ਸਵੇਰੇ।
ਹਾਂ, ਨਹੀਂ ਉਹ ਵੀ ਕੈਮਰੇ ਡਰਦਾ ਬਾਈ। ਹਾਂ, ਸਵੇਰੇ ਜਾਏਂਗੇ ਤੇ ਕੋਈ ਨਹੀਂ ਘਬਰਾਣਾ।
ਇਹ ਵੀ ਸੰਦੀਪ ਸਿੰਘ ਦੂਜੇ ਸੂਏ ਝੋਟੀ ਆ।
ਦੂਜਾ ਸੂਆ ਜੀ।
ਹਾਂ ਕਲਰ ਕੁਲਰ ਬੜਾ ਹਾਂ ਗੱਭਣ ਆ।
ਹੂੰ, ਗੱਬਣੀ। ਲਓ ਜੀ, ਇਹ ਵੀ ਦੇਖੋ ਕਰਾਂ ਦੀ, ਇਹ ਵੀ ਮੈਂ ਚੰਗੀ ਆ, ਡੇਰੀ ਨੂੰ ਚੰਗੀ, ਵਧੀਆ ਵਧੀਆ ਦੁੱਧ ਹੀ ਹਨਾ ਬਾਈ ਜੀ।
ਹਾਂਜੀ। ਦੁੱਧ ਇਹ ਵੀ ਆਰਾਮ ਨਾਲ 10-11 ਲੀਟਰ ਕੱਢੂ, ਜ਼ਿਆਦਾ ਤੇ ਆਪਾਂ ਕਹਿੰਦੇ ਨਹੀਂ ਵੀ 15-16, ਬਾਕੀ ਸੇਵਾ ਭਾਜੀ ਭਾਵੇਂ 12 ਕਢਾ ਲਓ ਭਾਵੇਂ 14 ਕਢਾ ਲਓ, ਸੇਵਾ ਵੀ ਚਾਹੀਦੀ।
ਬਿਲਕੁਲ ਨਹੀਂ, ਠੀਕ ਹੈ ਬਾਈ। ਹਾਂਜੀ ਹਾਂ, ਸੇਵਾ ਬਾਈ, ਸੇਵਾ ਬਸ ਬਸ ਸੇਵਾ ਵੀ ਚਾਹੀਦੀ ਹੈ।
ਲੈ ਖਾਲ ਮੜ ਚੰਗੀ ਥਾਂ। ਠੀਕ ਆ। ਹਾਂਜੀ ਬਾਈ ਫਿਰ
ਸੇਮ ਹੀ ਰਹਿੰਦੀ ਹੈ ਸੰਦੀਪ ਸਿੰਘ 75।
ਸੇਮ ਹੀ 75,000 ਦੀ।
ਹਾਂ ਹਾਂਜੀ, ਇਹ ਵੀ ਗੱਭਣ
ਬਸ ਠੀਕ ਆ, ਚੱਲਣ ਦਿਓ। ਚਲੋ ਇਹ ਵੀ ਗੱਭਣੀ ਹੈ ਜੀ, ਇਹ ਵੀ ਗੱਭਣ। ਇਹ ਦਿਖਾ ਦੇ ਹਾਂ ਠੀਕ ਹੈ, ਬਾਨਾ ਇਹ ਵੀ ਵੇਖੋ ਰਾਜੀ ਕਿਹਦੀ ਝੋਟੀ ਹੈ,
ਬਣਨਾ ਜੇ ਝੋਟੀ। ਹਾਂ ਬਹੁਤ ਰਾਜੀ। ਐ ਤਾਂ ਸੇਮ ਹੀ ਮੁੱਲ ਕਰ ਦੇਣੇ ਇਹਦੇ ਨਾਲ ਹੀ।
ਇਹਦਾ ਵੀ ਇੰਨਾ ਹੀ। ਵੇਖੋ ਸੇਮ ਹੀ ਮੁੱਲ। ਚੱਲਣ ਦੇ ਬਈ। ਇਹ ਵੀ ਲੈ ਜਾਓ ਬਾਈ ਜੀ 10-12 ਦਿਨ ਹਨਾ।
ਲੈ ਜਾਣੇ 10 12 ਵੱਧ ਵੀ 2 4 ਕੱਟ ਸਕਦੀ, ਪਰ ਮੈਂ ਬੜੀ ਜੰਮੀ ਆ।
ਹਾਂ ਚੰਗੀ ਵੇਖੋ।
ਮੈਂ ਤਾਂ ਸੰਦੀਪ ਸਾਹਿਬ 85 ਨੂੰ ਵੇਚ ਲਈ ਆ, ਦੋ ਚਾਰ ਦਿਨ ਸਾਂਭ ਕੇ 75,000 ਦੀ।
ਹਾਂ ਪਰ ਨਹੀਂ 75,000 ਦੀ ਚੱਲਣ ਦੋ। ਠੀਕ ਹੈ ਜੀ,
75 ਹੀ ਇਹਦਾ ਵੀ ਹੈ, ਛੋੜ ਹੀ ਬਸ।
ਬਸ ਠੀਕ ਆ। ਛੋੜ ਹੀ ਹੋਣੀ ਜੀ ਹੁਣ ਜੋ ਹਾਂ ਬਿਲਕੁਲ ਬਿਲਕੁਲ।
ਹਾਂ ਨਹੀਂ ਸੇਮ ਰੇਟ ਪਾਉਣੇ ਆਪਾਂ, ਨਹੀਂ ਕੋਈ ਜ਼ਿਆਦਾ, ਜਿੱਦਾਂ ਪਾਏ ਆ ਨਾ, ਜਿੰਨੇ ਪਾਏ ਸੇਮ ਪਾਏ ਆ।
ਹਾਂ ਆ ਸੇਮ ਚੱਲਣ।
ਹਾਂ ਦੁੱਧ ਵਾਲੀ ਮੈਂ ਇਹ ਗੱਭਣ ਨੇ ਥੋੜੀਆਂ ਆਹ ਵਾ ਸੂਈ ਆ ਝੋਟੀ ਇਹ 6 ਦੰਦ।
ਤੇ ਆਹ ਜੀ ਅੱਛਾ ਇਹ ਵੇਖੀਏ ਜੀ।
ਹਾਂਜੀ 6 ਦੰਦ ਇਹ ਝੋਟੀ, ਬੱਚਾ ਉਹ ਪਰਸੋਂ ਦੀ ਸੂਈ ਆ,
ਠੀਕ ਆ। ਲਓ ਜੀ ਬੱਚਾ ਕੱਟੀ ਕੱਟੀ ਕੱਟਾ ਜੀ, ਕੱਟਾ ਮਗਰ।
ਕੱਟਾ ਵਾ।
ਤੇ ਬਾਜੀ ਕਿੰਨੇ ਬੋਲਾ?
ਬੋਲਾ ਅਜੇ 5-6 ਲੀਟਰ ਹੋਊ ਸੰਦੀਪ ਸਿੰਘ, ਅਜੇ ਥੋੜੀ ਜਿਹੀ ਭਾਲ ਭੂਲਿਆ, ਵੰਡ ਵੁੰਡ ਵੀ ਨਹੀਂ ਪਾਇਆ, ਪਰਸੋਂ ਦੀ ਸੂਈ ਆ।
ਠੀਕ ਆ। ਭਲ ਹਾਂਜੀ ਹਾਂਜੀ ਠੀਕ ਆ। ਲਓ ਵੇਖੋ।
ਕਲਰ ਕੁਲਰ ਵਾਲੀ ਆ ਕੱਟੀ।
ਨਹੀਂ ਠੀਕ ਹੈ ਜੀ।
ਹਾਂਜੀ ਥੋੜੀ ਜਿਹੀ ਨਾ ਭਾਲ ਜੀ ਤੇ ਉਹਦਾ ਕਰਕੇ ਨਾ ਕੋਈ ਔਲ ਆਲ ਨਹੀਂ, ਠੰਡੀ।
ਭਾਲ ਹਾਂ ਬਿਲਕੁਲ ਠੀਕ ਆ।
ਹਾਂਜੀ
ਹਾਂਜੀ
ਮੁੱਲ ਸੰਦੀਪ ਸਾਹਿਬ 70, ਹਾਂ ਨਾ 62,000 ਦੀ।
ਹਾਂਜੀ 62,000 ਦੀ।
ਹਾਂਜੀ 62।
ਚਲੋ ਬਸ ਠੀਕ ਆ। ਤੇ ਆਹ ਦੋਵੇਂ ਸੇਲ ਹੋ ਗਈਆਂ ਵੇਖੋ ਜੀ।
ਹਾਂ ਹਾਂਜੀ ਫੇਰ ਹੋਈਆਂ, ਚਲੋ ਇੱਕ ਘਰ ਵੀ ਰੱਖੀ ਆ ਜਿਹੜੀ ਨਾ ਇੱਕ ਹੋਈ ਇਹੋ ਡੰਗਰ।
ਆ ਠੀਕ ਆ, ਬਸ ਠੀਕ। ਦੇਖੋ ਜੀ ਚਾਰ ਮਈਆਂ ਬਾਈ ਕੋਲ, ਪਰ ਰੇਟ ਨਹੀਂ ਇਹ ਮਿਲਣਾ ਸੀ, ਇਹ ਦੱਸ ਦੇਣਾ ਹੁਣ ਦੇ ਟਾਈਮ ਨਾ ਬਾਈ ਜੀ।
ਹਾਂਜੀ ਨਹੀਂ ਨਹੀਂ ਸਹੀ ਗੱਲ, ਇਹ ਰੇਟ ਹੈ ਹੀ ਨਹੀਂ ਭਾਜੀ 70 75 ਵਾਲਾ ਰੇਟ, 80 ਤੋਂ ਤਾਂ ਤਾਈਂ 85 90 ਲੱਖ ਇੱਥੇ ਕੰਮ ਚੱਲਦਾ।
ਹਾਂ ਹੈ ਹੀ ਨਹੀਂ, ਹੈ ਨਹੀਂ ਬਾਈ ਜੀ। ਬਿਲਕੁਲ। ਚਲੋ ਛੋਟੀ ਛੋਟੀ ਕਮਾਈ ਕਰਕੇ ਕੰਮ ਚੱਲੀ ਜਾਂਦਾ ਵਧੀਆ।
ਹਾਂਜੀ ਨਹੀਂ ਨਹੀਂ ਚਲੋ ਇੰਨਾ ਵੀ ਚੱਲੀ ਜਾਵੇ ਕੰਮ, ਇੰਨਾ ਹੀ ਬੜਾ।
ਹਾਂਜੀ ਹਾਂਜੀ ਬਿਲਕੁਲ ਜੀ।
ਹੁਣ ਆ ਜਿਹੜੀ ਮੈਂ ਸੰਦੀਪ ਸਾਹਿਬ ਪਾਈ ਆ ਪਿੱਛੋਂ ਉਹਨਾਂ ਨੂੰ ਪੈਸੇ ਹੋਰ ਵੀ ਲੱਗੇ, ਪਰ ਆਪਾਂ ਨਗਦਾਂ ਲਈ ਪਾਈ ਥੋੜਾ ਜਿਹਾ ਮਾਰਜਨ ਰੱਖ ਕੇ ਆ ਵੀ ਚਲੋ ਗਾੜੀ ਵੀ ਕੋਈ 4 ਦਿਨ ਸਾਂਭ ਲੇ, ਸਾਂਭਣ ਵਾਲੀ ਆ ਮੈਂ, ਭਾਵੇਂ 85,000 ਦੀ ਮੈਂ ਹੈਗੀ, ਕਿੱਦਾਂ ਦੀ ਨਿੱਗਰ ਆ ਮੈਂ ਹੈ ਰਾਜੀ ਬਾਜੀ।
ਹਾਂਜੀ ਹਾਂ ਚਾਰ ਦਿਨ ਬਿਲਕੁਲ ਜੀ। ਸਾਹਮਣੇ ਆਈ ਮੈਂ ਨਹੀਂ ਬਾਈ ਜੀ ਰਾਜੀ ਹੈ ਪੂਰੀ ਬਾਈ ਜੀ ਮੈਂ ਆਹ ਦੇਖੋ।
ਤੇ ਇਹ ਵੀ ਝੋਟੀਆਂ ਚੰਗੀਆਂ ਹੈ। ਬਾਕੀ ਚਲੋ ਦੇਖੋ।
ਆਹ ਵੇਖੋ ਬਿਲਕੁਲ ਜੀ ਬਾਈ ਚੰਗੀਆਂ ਮਈਆਂ ਬਾਈ ਜੀ।
ਹਾਂਜੀ ਰੇਟ ਦੇ ਹਿਸਾਬ ਨਾਲ ਚੰਗੀਆਂ।
ਨਾਲੇ ਬਿਲਕੁਲ ਬਾਕੀ ਮਿਲ ਹੀ ਜਾਂਦੀ ਤੁਹਾਨੂੰ।
ਹਾਂਜੀ ਏਦਾਂ ਹੀ ਆ। ਚਲੋ ਆਪਾਂ ਲਾਪਾ ਨਹੀਂ ਕਰਦੇ ਵੀ ਸੰਦੀਪ ਸਾਹਿਬ 5 7 10 ਹੋਣਗੀਆਂ ਫੇਰ ਪਾਵਾਂਗੇ, ਇਹ ਚੱਲਦਾ ਹੀ ਰਹਿਣਾ ਕੰਮ, ਜੋ ਕਿਸਮਤ ਚ ਉਹਨਾਂ ਮਿਲ ਹੀ ਜਾਣਾ ਵਾ।
ਹਾਂ ਹਾਂਜੀ ਹਾਂਜੀ ਚੱਲਦੇ ਰਹਿਣਾ ਉਹਨਾਂ ਮਿਲ ਮਿਲ ਜਾਣਾ।
2 2 4 4 ਪਾਈ ਜਾਵੇ, ਚਲੋ ਜੋ ਆਪਣਾ ਚੰਗਾ ਡੰਗਰ ਹੋਵੇ ਤੇ।
ਵਾਹ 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 ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਠੀਕ ਹੈ ਬਾਈ ਜੀ।
ਹੋਰ ਸੁਣਾਓ ਫਿਰ? ਹਾਂਜੀ ਚਲੋ ਬੋਲੀਏ ਨੰਬਰ ਫਿਰ।
ਹਾਂਜੀ ਹਾਂਜੀ
70082 42705, ਪਿੰਡ ਕੋਟਜਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।